ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਜੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈ ਮਾਰਨਿੰਗ ਦਾ, 6, 6:15 ਦਾ ਟਾਈਮ ਹੈਗਾ। ਆਪਾਂ ਨੇ ਜਾਣੀ ਕਿ ਮੱਝਾਂ ਦਾ ਨਿਬੇੜ ਲਿਆ, ਨਮਾਉਣ ਵਾਲੀਆਂ ਰਹਿੰਦੀਆਂ ਨੇ, ਜਿਵੇਂ ਧਾਰਾਂ ਚੋ ਲੀਆਂ, ਗੋਹਾ ਸਿੱਟ ਲਿਆ, ਇਸ ਤਰ੍ਹਾਂ ਦੇ ਕੰਮ ਆਪਾਂ ਨੇ ਨਿਬੇੜ ਲਏ ਨੇ। ਬਾਹਰਲਾ ਵਿਹੜਾ ਵੀ ਸੰਭਰਤਾ, ਰਹਿ ਗਈ ਇੱਧਰੋਂ ਸਫਾਈ ਕਰਨ ਵਾਲੀ। ਅਸੀਂ ਹੈਗੇ ਜੀ ਹੁਣ ਤਿੰਨ ਜਣੀਆਂ ਸਫਾਈ ਵਾਲੀਆਂ, ਤੇ ਅਸੀਂ ਸਾਰਾ ਅੱਧੇ ਘੰਟੇ, ਪੌਣੇ ਘੰਟੇ 'ਚ ਸਾਰੇ ਨਿਬੇੜ ਦਾਂਗੇ। ਪਹਿਲਾਂ ਸਫਾਈਆਂ ਕਰਾਂਗੇ, ਬਾਅਦ 'ਚ ਆਪਾਂ ਰਹਿੰਦੇ ਕੰਮ ਕਰਾਂਗੇ। ਇੱਕ ਨਾ ਮੇਰੀ ਮਸ਼ੀਨ ਦੀ ਸੁੱਚ ਟੁੱਟੀ ਪਈ ਆ, ਮੈਨੂੰ ਕੱਪੜੇ ਹੱਥੀਂ ਧੋਣੇ ਪੈਂਦੇ ਨੇ, ਉਹਦੇ ਕਰਕੇ ਥੋੜ੍ਹਾ ਜਿਹਾ ਕੰਮ ਲੇਟ ਹੋ ਜਾਂਦਾ, ਕਿਉਂਕਿ ਸਾਰੇ ਕੰਮ ਕਰਕੇ ਫਿਰ ਮੈਂ ਕੱਪੜਿਆਂ ਕੰਨੀ ਜਾਂਦੀ ਆਂਗੀ। ਇੱਕ ਸਰਦਾਰ ਜੀ ਨੂੰ ਕੰਮ ਬਹੁਤ ਰਹਿੰਦਾ ਗਾ, ਬਿਜੀ ਨੇ ਕੰਮ 'ਚ। ਫਿਰ ਪਹਿਲਾਂ ਇੱਧਰੋਂ ਨਿਬੇੜਦੀ ਹਾਂ, ਫਿਰ ਮੱਝਾਂ ਨਮਾਉਣੀਆਂ, ਫਿਰ ਮੱਝਾਂ ਨਮਾ ਕੇ ਦੁਬਾਰੇ ਉਹਨਾਂ ਨੂੰ ਕੱਖ ਦੁਬਾਰੇ ਦਾ ਸੰਭਰ ਕੇ ਸਫਾਈ ਕਰਕੇ ਥੱਲੋਂ, ਫਿਰ ਮੈਂ ਕੱਪੜਿਆਂ ਕੰਨੀ ਜਾਂਦੀ ਹਾਂ, ਫਿਰ ਬਾਥਰੂਮ ਸਾਫ਼ ਕਰਕੇ ਕੱਪੜੇ ਧੋਣੀ ਆ, ਜਾਣੀ ਕਿ ਸਾਰੇ ਕੰਮ ਨੂੰ 11, 11:15 ਹੋ ਜਾਂਦੇ ਨੇ। ਤੇ ਝਾੜੂ ਪੋਚਾ ਦਰਵਾਜ਼ੇ 'ਚ, ਕਮਰਿਆਂ 'ਚ ਗੁਰਮਨ ਤੇ ਸੁਖਮਨ ਉੱਪਰ ਸਾਰੇ ਇਹ ਕਰਨਗੀਆਂ। ਮੈਂ ਵਿਹੜਾ ਸੰਭਰੂੰਗੀ ਤੇ ਰਸੋਈ ਸਾਫ਼ ਕਰੂੰਗੀ। ਰਸੋਈ ਮੈਂ ਰੋਟੀ ਬਣਾ ਕੇ ਸਾਫ਼ ਕਰੂੰਗੀ। ਇਹ ਚਲੋ ਹਨਾ ਆਪਦਾ ਉੱਧਰ ਦਰਵਾਜ਼ਾ ਸਾਫ਼ ਕਰਕੇ, ਚੁਬਾਰਾ ਸਾਫ਼ ਕਰਕੇ, ਨਹਾ ਕੇ ਹਨਾ ਆਪਦਾ ਸਕੂਲ ਦਾ ਕੰਮ ਆ ਜਿਹੜਾ ਉਹ ਕਰ ਲੈਣਗੀਆਂ, ਪੜ੍ਹ ਲੈਣਗੀਆਂ। ਫਿਰ ਦੁਪਹਿਰੇ ਤਾਂ ਨਾ ਪੜ੍ਹਨ ਨੂੰ ਜੀ ਕਰਦਾ ਹਨਾ, ਨਾ ਕੰਮ ਨੂੰ ਜੀ ਕਰਦਾ। ਫਿਰ ਆਪਾਂ ਨੂੰ ਐਂ ਹੋ ਜਾਂਦਾ ਵੀ ਬਹਿ ਜਾ, ਆਰਾਮ ਕਰ ਲਈਏ। ਨਾ ਗਰਮੀ 'ਚ ਨੀਂਦ ਵੀ ਨਹੀਂ ਆਉਂਦੀ, ਜੇ ਏਸੀ ਲਾ ਲੈਣੇ ਤਾਂ ਬਿੰਦ ਝੱਟ ਰੈਸਟ ਵਧੀਆ ਹੋ ਜਾਣੀ, ਨਹੀਂ ਤਾਂ ਬਸ ਮੁੜਕਾ ਹੀ ਪੂੰਝੀ ਜਾਂਦੇ ਚੁੰਨੀਆਂ ਨਾਲ। ਇਸ ਕਰਕੇ ਆਪਾਂ ਹਨਾ, ਤੇ ਤੁਹਾਨੂੰ ਪਤਾ ਹੀ ਆ ਹੁਣ ਬਿਜ਼ੀ ਹੋਇਆ ਪਿਆ, ਇੱਕ ਕੋਈ ਨਾ ਕੋਈ ਆ ਜਾਂਦਾ ਗਾ ਭੈਣ ਭਾਈ। ਹੁਣ ਕੱਲ੍ਹ ਤਾਂ ਕੋਈ ਆਇਆ ਨਹੀਂ, ਪਰਸੋਂ ਪਾਪਾ ਜੀ ਤੇ ਭੂਆ ਜੀ ਆਏ ਸੀਗੇ ਤੇ ਪਤਾ ਲੈਣ। ਬਸ ਫਿਰ ਐਂ ਹੁੰਦਾ ਵੀ ਭੈਣ ਭਾਈ ਕੋਲ ਬਹਿ ਜਾਈਏ ਹਨਾ, ਭੱਜ ਦੌੜ ਕੇ ਕੰਮ ਕਰ ਲੈਂਦੇ ਹਾਂ, ਫਿਰ ਭੈਣ ਭਾਈ ਕੋਈ ਆ ਜਾਂਦਾ। ਜੇ ਆਵੇ ਨਾ ਹਨਾ ਕੋਈ ਰਿਸ਼ਤੇਦਾਰ, ਹਏ ਫੋਨ ਕਰਕੇ ਹੀ ਆਉਂਦਾ ਜਿਹੜਾ ਕੋਈ ਆਉਂਦਾ, ਬਿੰਦ ਝੱਟ ਆਉਂਦਾ। ਅੱਜ ਕੱਲ੍ਹ ਇੰਨੇ ਕੰਮ ਦੇ ਜ਼ੋਰ 'ਚ ਟਾਈਮ ਵੀ ਕਿਹਦੇ ਕੋਲ ਹੈਗਾ। ਤੇ ਫਿਰ ਅਸੀਂ ਉਹਦੇ ਸੁਨੇਹਾ ਕੰਮ ਕਰ ਲੈਣੇ ਆਂਗੇ, ਸਬਜ਼ੀ ਸੁਬਜ਼ੀ ਵੱਧ ਬਣਾ ਕੇ ਰੱਖ ਲੈਣੇ ਆਂਗੇ ਹਨਾ। ਜਦੋਂ ਆਉਣਾ ਹੈਗਾ ਸਵੇਰੇ ਹੀ ਬਣਾ ਲੈਣੇ ਸਬਜ਼ੀ। ਸਬਜ਼ੀ ਬਣਾਈ ਆਪਾਂ ਫਲੀਆਂ ਦੀ, ਸਬਜ਼ੀ ਬਣਾਈ ਆ ਆਪਾਂ ਜੀ ਚੌਲੇ ਫਲੀਆਂ ਦੀ। ਤੇ ਹੁਣ ਦੇਖਦੇ ਹਾਂ, ਮੈਂ ਹੁਣ ਨਾ ਦਹੀਂ ਸਵੇਰੇ ਜਮਾਉਣ ਲੱਗ ਗਈ, ਹੁਣ ਧਾਰ ਚੋ ਕੇ ਦਹੀਂ ਜਮਾ ਕੇ ਧਰੀ ਹੈਗੀ, ਕਿਉਂਕਿ ਹੁਣ ਬਸ 8, 9, 8 ਵਜੇ ਨੂੰ, 8:30 ਵਜੇ ਨੂੰ ਦਹੀਂ ਜੰਮ ਜੂ, ਫਿਰ ਫਰਿੱਜ 'ਚ ਲਾ ਦੂੰਗੀ। ਜਿਹੜੀ ਕੱਲ੍ਹ ਨੂੰ ਲੱਸੀ ਬਣਾਉਣੀ ਆ, ਮੈਂ ਆਥਣੇ ਦਹੀਂ ਜਮਾਉਣੋਂ ਹਟ ਗਈ। ਹੁਣ ਜਦੋਂ ਆਥਣੇ ਜਮਾਉਣੇ ਆ, ਫਿਰ ਨਾ ਸਾਰੀ ਰਾਤ ਬਾਹਰੇ ਰਹਿ ਕੇ ਫਿਰ ਉਹ ਹੋ ਜਾਂਦੀ ਹੈਗੀ, ਤੇ ਜੇ ਏਸੀ ਵਾਲੇ ਕਮਰੇ 'ਚ ਧਰਦੇ ਹਾਂ ਤਾਂ ਜੰਮਦੀ ਨਹੀਂ ਹੈਗੀ। ਇਸ ਕਰਕੇ ਮੈਂ ਦਹੀਂ ਦੁਹੀਂ ਸਵੇਰੇ ਹੀ ਜਮਾ ਲੈਣੀ ਨੇ, ਖੱਟੀ ਨਹੀਂ ਹੁੰਦੀ। ਫਰਿੱਜ ਟਿਕ ਜੂਗੀ। ਹੁਣ ਜੰਮ ਗਈ ਨਾ, ਕੰਮ ਕਰਦੇ ਕਰਦੇ ਜੰਮ ਜੂ 8-9 ਵਜੇ ਨੂੰ। ਇਸ ਤਰ੍ਹਾਂ ਆਪਾਂ ਕੰਮ ਕਰਦੇ ਹਾਂ ਜੀ, ਤੇ ਕੋਈ ਹਨਾ ਲੋਕ ਦਿਖਾਵਾ ਨਹੀਂ ਹੈਗਾ।
ਵੀ ਆਹ ਕੰਮ ਆ ਜਾਂ ਸਾਡੇ ਆਹ ਕੰਮ ਆ, ਸਿੱਧੇ ਸਾਦੇ ਬੰਦੇ ਆਂਗੇ, ਭੋਲੇ ਭਾਲੇ, ਹਨਾ। ਚਲਾਕੀਆਂ ਤਾਂ ਸਾਨੂੰ ਆਉਂਦੀਆਂ ਨਹੀਂ ਹੈਗੀਆਂ ਜੀ, ਨਾ ਹੀ ਸਾਨੂੰ ਚਲਾਕੀਆਂ ਕਰਨੀਆਂ ਆਉਣ, ਨਾ ਹੀ ਅਸੀਂ ਚਲਾਕੀਆਂ ਵਾਲੇ ਕੋਲੇ ਖੜੀਏ। ਚਲਾਕੀਆਂ ਵਾਲੇ ਬੰਦੇ ਦੀਆਂ, ਹਨਾ, ਜਿਹੜਾ ਵੀ ਚਲਾਕੀਆਂ ਕਰਦਾ, ਚਲਾਕੀਆਂ ਜੋਗਾ ਹੀ ਰਹਿ ਜਾਂਦਾ ਤੇ ਬਸ ਉਹ ਬਿੱਲ ਭਾਰਦਾ ਰਹਿੰਦਾ ਵੀ ਆਹ ਵੀ ਉਹ ਕਰ ਲਈਏ, ਆਹ ਵੀ ਉਹ ਕਰ ਲਈਏ। ਤੇ ਨਾ ਅਸੀਂ ਚਲਾਕੀਆਂ ਕਰੀਆਂ ਨੇ, ਨਾ ਸਾਨੂੰ ਕਰਨੀਆਂ ਆਉਂਦੀਆਂ ਨੇ। ਚਲੋ ਜੀ, ਆਪਾਂ ਹਨਾ ਧੁੱਪ ਚੜ੍ਹਨ ਤੋਂ ਪਹਿਲਾਂ ਪਹਿਲਾਂ ਜਰਕ ਜਰਕ ਆਪਾਂ ਕੰਮ ਨਿਬੇੜ ਲਈਏ, ਕਿਉਂਕਿ ਫਿਰ ਸੁਖਮਨ ਹੋਰੀਆਂ ਨੂੰ ਕਹਿਣ ਲੱਗ ਜਾਂਦੇ, ਹਾਏ ਮੰਮਾ ਧੁੱਪ ਆ, ਹਾਏ ਮੰਮਾ ਧੁੱਪ ਹੈ, ਹਨਾ। ਵੀਡੀਓ ਵੀ ਧੁੱਪੇ ਬਣਦੀ ਨਹੀਂ ਹੈਗੀ, ਨਾ ਵਧੀਆ ਬਣੇ, ਸਾਫ਼ ਬਣੇ, ਨਾ ਹੀ ਫਿਰ ਗਰਮੀ ਹੈ, ਤਿਰਪ ਤਿਰਪ ਮੁੜਕਾ ਜਿਹਾ ਹੋਈ ਜਾਂਦਾ, ਹਨਾ। ਕੋਈ ਗੱਲ ਨਹੀਂ ਹੁੰਦੀ। ਨਾ ਮੈਂ ਹੁਣ ਚਾਹ ਪੀ ਲਈ ਹੈ ਬਹਿ ਕੇ, ਨੇ ਤੁਹਾਡੇ ਨਾਲ ਦੋ ਚਾਰ ਗੱਲਾਂ ਕਰ ਲਈਆਂ ਨੇ, ਹਨਾ। ਪਤਾ ਨਹੀਂ ਕਿਉਂ ਮੈਨੂੰ ਤਾਂ ਖੰਘ, ਸੁੱਕੀ ਜਿਹੀ ਖੰਘ ਛਿੜੀ ਜਾਂਦੀ ਹੈਗੀ, ਕਦੇ ਕਦੇ ਤਾਂ ਵੱਧ ਛਿੜ ਜਾਂਦੀ ਹੈ, ਪਤਾ ਨਹੀਂ ਕੀ ਕਾਰਨ ਹੈ ਇਹ। ਤੇ ਸਰਦੀਆਂ 'ਚ ਤਾਂ ਖੰਘ ਜਿਹੀ ਹੁੰਦੀ ਹੈ, ਮੈਨੂੰ ਤਾਂ ਗਰਮੀ 'ਚ ਵੀ ਨਹੀਂ ਹਟੀ ਹੈਗੀ ਤੇ ਪਤਾ ਨਹੀਂ ਕੀ ਗੱਲ ਹੋਈ ਆ। ਹੁਣ ਮੇਰੀ ਸਿਹਤ ਠੀਕ ਆ ਕੁਛ, ਦਵਾਈ ਲੈਤੀ ਸੀਗੀ, ਹੁਣ 6-7 ਦਿਨਾਂ ਦੀ ਦਵਾਈ ਲੈਤੀ ਤੀ, ਹੁਣ ਵੇਖਦੇ ਹਾਂ ਦੁਬਾਰੇ ਲੈਂਦੇ ਆਂਗੇ ਡਾਕਟਰ ਤੋਂ ਦਵਾਈ। ਤੇ ਇਸ ਕਰਕੇ ਬਸ ਅਸੀਂ ਕੰਮ ਧੰਦੇ ਚੱਲੀ ਜਾਂਦੇ ਨੇਗੇ ਤੇ ਵਧੀਆ, ਹਨਾ। ਤੇ ਅੱਜ ਜਦੋਂ ਬੀਬੀ ਇੱਧਰ ਸੀ, ਉਦੋਂ ਅਸੀਂ 10:30 ਵਜੇ ਨੂੰ ਵਿਹਲੀ ਹੋ ਜਾਂਦੀ ਸੀ, ਹੁਣ ਮੈਂ 11:30 ਵਜੇ ਨੂੰ ਵਿਹਲੀ ਹੋ ਜਾਣੀ ਆ, 1 ਘੰਟਾ ਵੱਧ ਲੱਗਦਾ ਕੰਮ ਦਾ। ਤੇ ਕਿਉਂ ਬੀਬੀ ਰੋਟੀ ਬਣਾ ਦਿੰਦੀ ਸੀ, ਭਾਂਡੇ ਭੂੰਡੇ ਮਾਂਜ ਦਿੰਦੀ ਸੀ, ਹਨਾ। ਕਹਿੰਦੇ ਹੁੰਦੇ ਲੱਗੀ ਤਾਂ ਕੀੜੀ ਮਾਰਨੀ ਹੁੰਦੀ ਹੈ, ਤਾਂ ਫਿਰ ਵੀ ਬੀਬੀ ਸਹਾਰਾ ਲਵਾਉਂਦੀ ਸੀ। ਤੇ ਹੁਣ ਚੱਲ ਸੁਖਮਨ ਹੋਰੀਆਂ ਝਾੜੂ ਪੋਚਾ ਕਰ ਦੇਣਗੀਆਂ, ਵਿਹੜਾ ਸੰਭਰਦੀ ਹਾਂ ਮੈਂ, ਇਹ ਆਪਦਾ ਸੰਭਰ ਲੈਣਗੀਆਂ, ਮੈਂ ਆਪਦਾ ਸੰਭਰ ਲੈਣੀ ਆ। ਤੇ ਧੁੱਪ ਚੜ੍ਹਨ ਤੋਂ ਪਹਿਲਾਂ ਪਹਿਲਾਂ ਕੰਮ ਨਿਬੇੜ ਲਈਏ। ਸਰਦਾਰ ਜੀ ਗਏ ਹੋਏ ਨੇ ਜੀ ਡੈਰੀ 'ਚ ਦੁੱਧ ਪਾਉਣ, ਤੇ ਦੁੱਧ ਪਾਉਣ ਜਾਂਦੇ ਨੇ, ਫਿਰ ਉਧਰੋਂ ਆਉਂਦੇ ਹੋਏ ਪਾਪਾ ਜੀ ਕੋਲ ਖੜ੍ਹ ਜਾਂਦੇ ਨੇ, ਨਮਾਉਣ ਨਮਾਉਣ ਲੱਗ ਜਾਂਦੇ ਨੇ ਨਾਲ। ਤੇ ਚੱਲ ਆ ਗਏ। ਅੱਜ ਤਾਂ ਨਹਾ ਲਿਆ ਹੋਊ ਪਾਪਾ ਤੁਹਾਡੇ ਜਾਂਦੇ ਨੂੰ, ਕਵੇਲਾ ਹੋ ਗਿਆ ਤੀ ਨਾ? ਨਾ ਗਿਆ ਨੀ?
ਗਿਆ ਨਹੀਂ ਅੱਜ ਮੈਂ ਭੁੱਲ ਗਿਆ।
ਅਸੀਂ ਆ ਗਏ ਇੱਧਰ, ਗਏ ਨਹੀਂ ਅੱਜ ਉੱਧਰ?
ਭੁੱਲ ਗਿਆ ਮੈਂ ਨਾਲ ਮੈਂ ਹੁਣ ਜਾ ਕੇ ਆਉਂਦਾ।
ਹੁਣ ਜਾ ਕੇ ਆਉਣੇ। ਆਹੋ, ਅੱਜ ਹੁਣ ਮੱਝਾਂ ਤਾਂ ਨਮਾ ਦੋਗੇ? ਆਏ ਨਹੀਂ ਦੇਖ ਲੈਣੇ ਨਹੀਂ ਹੈ।
ਖਾਲੀ ਬੋਤਲ ਕਿੱਥੇ? ਉਹਦੇ ਕਿਤੇ ਨਹੀਂ ਆਉਂਦਾ, ਖਾਲੀ ਬੋਤਲ ਤੇਲ ਦੀ ਭਰਨੀ
ਕਾ ਚੋਂ
ਪੈਟਰੋਲ ਪੰਪ ਤੋਂ ਭਰਨੀ।
ਸਪਰੇਅ ਕਰੋਗੇ? ਕਾ ਤੇ ਮੱਕੀ ਤੇ? ਚਲ ਭਾਈ, ਫਿਰ ਤਾਂ ਮੈਨੂੰ ਹੀ ਨਮਾਉਣੀਆਂ ਪੈਣਗੀਆਂ, ਨਮਾਵਾਂ। ਪਹਿਲਾਂ ਤਾਂ ਮੈਂ ਇੱਧਰ ਹੀ ਨਿਬੇੜ ਲਕਾਇਆ ਜਾਣੀ ਆ, ਫਿਰ ਰੋਟੀ ਰੂਟੀ।
ਮੈਂ ਵੀ ਉਹੀ ਗਿਆ ਜਿੱਧਰ ਸੋਈ।
ਸੋਨੀ, ਚੱਲ ਭਰਾ ਲਿਓ ਬੋਤਲ, ਫਿਰ ਮੈਂ ਝਾੜੂ ਲਾ ਕੇ ਰੋਟੀ ਬਣਾ ਦੇਣੀ ਆ ਪਹਿਲਾਂ। ਕਰ ਲੋ, ਕਰ ਲੋ, ਕੀ ਕਰਨਾ ਆਪਦਾ। ਝਾੜੂ ਬਾਅਦ ਚ ਲਾ ਲਓ। ਇੱਧਰ ਤਾਂ ਮੈਂ ਧੁੱਪ ਚੜ੍ਹਨ ਦੀ ਮਾਰੀ ਲਾਉਣੀ ਆ, ਮੈਂ ਰੋਟੀ ਖੇਤ ਜਾਣਗੇ, ਰੋਟੀ ਬਣਾ ਲਾਂ ਝਾੜੂ ਲਾ ਕੇ। ਮੱਝਾਂ ਕਨੀ ਤਾਂ ਮਗਰੋਂ ਹੀ ਜਾਊਂਗੀ, ਪਹਿਲਾਂ ਰੋਟੀ ਬਣਾ ਲਾਂ, ਫਿਰ ਦੂਰ ਖੇਤ ਆ, ਕਿਹੜਾ ਭੱਜੂ ਮਗਰ।
ਹਵਾ ਚੱਲਦੀ ਹੈ, ਕੂੜਾ ਉੱਡਦਾ ਗਾ, ਇੱਧਰ ਨੂੰ ਜਾਊਗਾ ਇਹ ਕੂੜਾ। ਸਬਜ਼ੀ ਤੋੜਨ ਵਾਲੀ ਪਈ ਹੈ, ਸਬਜ਼ੀ ਸਾਡੀ ਗੁੱਡਣ ਵਾਲੀ ਵੀ ਪਈ ਹੈਗੀ, ਫਲੀਆਂ ਵੀ ਤੋੜਨ ਵਾਲੀ ਪਈਆਂ ਨੇ, ਕੱਦੂ ਵੀ ਲੱਗੇ ਪਏ ਨੇ। ਜੇ ਨਹੀਂ ਤੋੜਦੇ ਫਿਰ ਉਹ ਲੱਗਣੋਂ ਹਟ ਜਾਂਦੀ ਹੈ। ਹੁਣ ਤਾਂ ਭੈਣਾਂ ਕਮੈਂਟ ਕਰਦੇ ਆਂ ਦੀਦੀ ਤੁਹਾਡੇ ਰੋਜ਼ ਹੀ ਚੌਲੇ ਹੁੰਦੇ ਨੇ। ਚੌਲੇ ਸਾਡੇ ਘਰ ਦੇ ਹੋ ਗਏ, ਕੱਦੂ ਸਾਡੇ ਘਰ ਦੇ ਹੋ ਗਏ, ਹਜੇ ਬੈਂਗਣੀ ਕੋਈ ਕੋਈ ਲੱਗਣ ਲੱਗੀ ਹੈਗੀ। ਹੁਣ ਆਪਣੀ ਸਬਜ਼ੀ ਹੋ ਗਈ, ਮਿਰਚਾਂ ਵੀ ਲੱਗ ਗਈਆਂ ਹਰੀਆਂ। ਕਦੇ ਦੁੱਧ ਪਾ ਕੇ ਹਰੀਆਂ ਮਿਰਚਾਂ, ਕਦੇ ਨਾ ਪਰਸੋਂ ਮੈਂ ਹਰੀਆਂ ਮਿਰਚਾਂ ਬਣਾਈਆਂ ਸਬਜ਼ੀ 'ਚ ਤੇ ਦੋ ਨਾ ਮੈਂ ਖੀਰੇ ਪਾ ਲਏ ਵਿੱਚ ਚੀਰ ਕੇ, ਛਿਲਕਾ ਲਾ ਕੇ ਉੱਤੋਂ। ਇੰਨੀ ਸਵਾਦ ਸਬਜ਼ੀ ਬਣੀ, ਬਹੁਤ ਸਵਾਦ ਸਬਜ਼ੀ ਬਣੀ ਉਹਦੀ। ਵਿੱਚ ਦੁੱਧ ਪਾ ਲਿਆ, ਹਰੀਆਂ ਮਿਰਚਾਂ ਪਾ ਲਈਆਂ, ਪਿਆਜ਼ ਪਾ ਲਏ, ਬਹੁਤ ਹੀ ਵਧੀਆ ਬਣੀ ਸਬਜ਼ੀ, ਸਾਰਿਆਂ ਨੇ ਖੁਸ਼ ਹੋ ਕੇ ਖਾਧੀ। ਨਾ ਅਸੀਂ ਨਾ ਪੈਰ ਝਾੜ ਝਾੜ ਆਉਣਾ ਤਾਂ ਵੀ ਇੰਨਾ ਰੇਤਾ ਕੱਚੇ ਵਿਹੜੇ ਚੋਂ ਆ ਜਾਂਦਾ ਪੈਰਾਂ ਨਾਲ। ਸੁਖਮਨ ਤਾਂ ਕਹਿੰਦੀ ਪਹਿਲਾਂ ਮੈਂ ਆਪਣੀ ਅਲਮਾਰੀ ਸੈੱਟ ਕਰਦੀ ਹਾਂ, ਫੇਰ ਸਾਫ਼ ਕਰੂੰਗੀ। ਇੱਕ ਜਣੀ ਝਾੜੂ ਲਾ ਲੈਂਦੀ, ਇੱਕ ਜਣੀ ਪੋਚਾ ਲਾ ਲੈਂਦੀ, ਬੰਦੇ ਚ ਨਿਬੇੜ ਲੈਣਗੇ ਕੰਮ। ਇੰਨਾ ਕੁ ਅੱਧੇ ਕੁ ਵਿਹੜੇ ਦਾ ਕੂੜਾ ਮੈਂ ਲਿਆਉਣੀ ਹੁੰਦੀ ਹਾਂ, ਇੱਧਰ ਦੀ ਨਾ ਹਵਾ ਇੱਧਰਲੀ ਹੈ, ਹੁਣ ਉੱਧਰਲੀ ਉੱਧਰ ਨੂੰ ਜਾਊਗਾ ਉਹ। ਆਹ ਜਾਲੀ ਖੋਲ ਦੇ। ਲੋ ਜੀ, ਆਪਾਂ ਰੋਟੀ ਬਣਾਉਣੇ ਆਗੇ, ਖੇਤ ਜਾਊਗੀ, ਸਪਰੇਅ ਕਰਦੇ ਨੇਗੇ। ਤੇ ਬਾਕੀ ਕੰਮ ਆਪਾਂ ਬਾਅਦ ਚ ਕਰ ਲਾਂਗੇ, ਪਹਿਲਾਂ ਰੋਟੀ ਬਣਾ ਲੈਣੇ ਆਗੇ। ਤੇ ਟਾਈਮ ਆ ਜਿਹੜਾ 7:30 ਹੋ ਗਏ ਨੇ। ਮੱਝਾਂ ਤਾਂ ਫਿਰ ਮੈਂ ਰੋਟੀ ਨਮਾ ਕੇ ਨਮਾਊਂ ਹੁਣ। ਰੋਟੀ ਬਣਾ ਕੇ, ਖਾ ਕੇ, ਰਸੋਈ ਸਾਫ਼ ਕਰਕੇ, ਚੱਲ ਫਿਰ ਇੱਕ ਪਾਸੇ ਨਿਬੜ ਜੂਗਾ। ਤੇ ਅਚਾਰ ਚੂਰ ਉਹਨਾਂ ਦਾ ਪਾਤਾ, ਦੁੱਧ ਦੀ ਬੋਤਲ ਭਰਤੀ, ਦੂਰ ਆ ਖੇਤ, ਕੋਈ ਫੜਾ ਆਊਗਾ, ਨਹੀਂ ਜਦੋਂ ਭੁੱਖ ਲੱਗੀ ਆ ਕੇ ਲੈ ਜਾਣਗੇ, ਨਾ ਗਿਆ ਜੇ ਕੋਈ। ਤੇ ਅਚਾਰ ਪਾਤਾ, ਦੁੱਧ ਪਾਤਾ। ਸੁਖਮਨ, ਤੇਰੇ ਡੈਡੀ ਕਹਿੰਦੇ, ਕਹਿੰਦਾ ਖੇਤ ਸੀਖਾਂ ਵਾਲੀ ਡੱਬੀ ਨਹੀਂ ਹੈਗੀ, ਸੀਖਾਂ ਵਾਲੀ ਡੱਬੀ ਪਾਵਾਂਗੇ ਯਾਦ ਕਰਕੇ। ਦਰਜਨ ਕਿੱਥੇ ਹੈਗੀ? ਹੁਣੀ ਧਰਦਾ ਡੱਬੇ ਕੋਲ, ਰੋਟੀ ਵਾਲੇ ਕੋਲ।
ਫਿਰ ਮੈਂ ਭੁੱਲ ਜੂੰਗੀ, ਦੁਬਾਰਾ ਗੇੜਾ ਲੱਗੂਗਾ, ਦੂਰ ਖੇਤ ਆ। ਹਾਂ, ਚਾਰੇ ਡੱਬੀ ਤੇ ਧਰ ਦੇਣਾ, ਫਿਰ ਯਾਦ ਆ। ਕੱਲੀ ਜਣੀ ਦੀ ਜਾਨ ਨੂੰ ਵੀ ਬਾਹਲੇ ਪੰਗੇ ਰਹਿੰਦੇ ਨੇਗੇ। ਇਹ ਥੱਕ ਕੇ ਆਉਂਦੇ ਨੇ, ਫਿਰ ਕਵੇਲੇ ਉੱਠਦੇ ਨੇਗੇ, ਥੱਕ ਕੇ ਆਉਂਦੇ ਨੇ ਖੇਤੋਂ, ਫਿਰ ਉਹ ਦੁੱਧ ਪਾਉਣ ਜਾਂਦੇ ਨੇ, ਫਿਰ ਆਉਂਦੇ ਉਧਰ ਖੜ ਜਾਂਦੇ ਨੇ। ਚਲ ਮੇਰੇ ਕੰਮ ਸਾਰੀ ਉਹ ਕਵੇਲਾ ਹੋ ਜਾਣਾ ਕੱਲੀ ਨੂੰ। ਕੁੜੀਆਂ ਵੀ ਹੁਣ ਕਵੇਲੇ ਉੱਠਦੀਆਂ ਛੁੱਟੀਆਂ ਕਰਕੇ।
6 ਵਜੇ ਕਵੇਲਾ ਤਾਂ ਨਹੀਂ ਹੁੰਦਾ।
ਹੋਰ ਹੁਣ ਕਵੇਲਾ ਹੀ ਹੈਗਾ, ਕਵੇਲਾ ਹੀ ਆ ਹੁਣ 6 ਵਜੇ। ਹੁਣ ਤਾਂ ਝਾੜੂ ਪੋਚਾ ਕਰ ਲਾਂਦੀਆਂ, ਕਿੱਥੇ ਹੁਣ ਉੱਠ ਕੇ ਨਮਾਰੀ ਲੋਟ ਕਰਨ ਲੱਗੇ। ਜਿਹੜੇ ਦੁਪਹਿਰ ਦੇ ਕੰਮ ਨੇ ਪਹਿਲਾਂ ਤੁਸੀਂ ਉਹ ਕਰੇ ਨੇ, ਪਹਿਲਾਂ ਤੁਸੀਂ ਝਾੜੂ ਪੋਚਾ ਕਰਦੀਆਂ, ਫਿਰ ਨਹਾ ਕੇ ਨਮਾਰੀ ਸੈੱਟ ਕਰਦੀ। ਹੁਣ ਤੁਸੀਂ ਝਾੜੂ ਪੋਚਾ ਕਰਕੇ ਨਹਾ ਲਓ, ਬਸ ਨਹਾ ਕੇ ਫਿਰ ਬਾਕੀ ਕੰਮ ਮੈਂ ਕਰ ਲੂੰਗੀ। ਉਹਨਾਂ ਨੇ ਦੋ ਜਣਿਆਂ ਨੇ 20 ਰੋਟੀਆਂ ਬੰਨ ਦਾਂਗੇ, ਪੰਜ ਪੰਜ ਦੁਪਹਿਰ ਦੀਆਂ, ਪੰਜ ਪੰਜ ਹੁਣ ਦੀਆਂ। ਜਦ 20 ਰੋਟੀਆਂ ਹੋ ਗਏ ਬੰਨ ਦੂੰਗੀ। ਦੁੱਧ ਪਾਤਾ ਸਾਰਾ, ਲੱਸੀ ਪਾਤੀ, ਦੁੱਧ ਪਾਤਾ, ਅਚਾਰ ਪਾਤਾ। ਸਬਜ਼ੀ ਗਰਮ ਹੋ ਜਾਂਦੀ ਹੈ, ਸੁੱਕੀ ਹੈ ਸਬਜ਼ੀ। ਰਾਤ ਬਣਾਈਆਂ ਸੀ ਫਲੀਆਂ। ਅੱਜ ਕੀ ਬਣਾਵਾਂਗੇ ਬੋਨੀ?
ਫਲੀਆਂ।
ਅੱਜ ਨਹੀਂ ਬਣਾਉਂਦੇ ਫਲੀਆਂ, ਅੱਜ ਤਾਂ ਹੋਰ ਬਣਾ ਲਾਂਗੇ ਕੁਛ।
ਮੂੰਗੀ।
ਮੂੰਗੀ, ਮੂੰਗੀ ਬਣਾ ਲਾਂਗੇ। ਚਲੋ ਜੀ, ਆਪਾਂ ਰੋਟੀ ਬਣਾ ਦਈਏ ਇਹਨਾਂ ਦੀ, ਫਿਰ ਮਿਲਦੇ ਆਂ ਜੀ, ਠੀਕ ਆ। ਲੋ ਜੀ, ਆਪਾਂ ਨੇ ਆਟਾ ਗੁੰਨ ਲਿਆ ਹੈਗਾ, ਬੇਸਣ, ਇਹਦੇ ਵਿੱਚ ਨੂਣ ਮਿਰਚ ਪਾ ਲਿਆ। ਅੱਜ ਆਪਣੇ ਸਬਜ਼ੀ ਹਨਾ ਹੈ ਨਹੀਂ ਸੀ, ਕੱਦੂ ਛੋਟੇ ਸੀਗੇ, ਚੌਲੇ ਫਲੀਆਂ ਬੱਚੇ ਕਹਿੰਦੇ ਅਸੀਂ ਖਾਂਦੇ ਨਹੀਂ, ਮਨ ਅੱਕਿਆ ਪਿਆ ਗਾ। ਤੇ ਅਸੀਂ ਅੱਜ ਬਣਾਵਾਂਗੇ ਘਰੇ ਪਕੌੜੇ। ਆਟਾ ਮੈਂ ਗੁੰਨ ਲਿਆ ਈ ਤੇ ਰਸੋਈ 'ਚ ਗਰਮੀ ਵਾਲੀ ਸੀਗੀ ਤੇ ਮੈਂ ਕਿਹਾ ਚਲ ਪੱਖੇ ਥੱਲੇ ਬਹਿ ਕੇ ਬਣਾ ਲੈਣੇ ਆਂਗੇ। ਅੱਜ ਆਪਾਂ ਆਲੂ ਪਕੌੜੇ ਬਣਾਵਾਂਗੇ। ਤੇ ਨੂਣ ਮਿਰਚ ਪਾ ਕੇ ਥੋੜ੍ਹਾ ਥੋੜ੍ਹਾ ਆਪਾਂ ਨੇ ਆਟਾ ਗੁੰਨ ਲਿਆ ਤੇ ਹੁਣ ਆਪਾਂ ਬਣਾਉਣੇ ਜੀ ਪਕੌੜੇ। ਪਕੌੜੇ ਬਣਾ ਕੇ ਇਹਨੂੰ ਤੇਲ 'ਚ ਤਲ ਕੇ ਆਲੂ ਪਕੌੜੇ ਵਿੱਚ ਗੰਢੇ ਪਾ ਕੇ ਆਪਣੀ ਸਬਜ਼ੀ ਬਣ ਜੂਗੀ। ਇਸ ਤਰ੍ਹਾਂ ਆਪਾਂ ਸਾਰੇ ਪਕੌੜੇ ਬਣਾ ਲਵਾਂਗੇ। ਤੇ ਥੋੜ੍ਹਾ ਜਿਹਾ ਮੈਂ ਆਟਾ ਨਾ ਜ਼ਿਆਦਾ ਗੁੰਨ ਲਿਆ, ਇੰਨਾ ਸਾਰਾ ਨਹੀਂ, ਇੰਨੇ ਤਾਂ ਪਕੌੜੇ ਕੀ ਕਰਨੇ ਸੀ। ਫਿਰ ਸੁਖਮਨ ਹੋਰੀਆਂ ਝੱਟ ਲਾਉਣਗੀਆਂ ਖਾਣ ਤੇ।
ਤੇ ਬਹੁਤ ਸਾਰੀਆਂ ਭੈਣਾਂ ਜਿਵੇਂ ਆਹ ਆਟੇ ਦਾ ਪੇੜਾ ਕੀਤਾ, ਆਪਾਂ ਮੱਠੀਆਂ ਨਹੀਂ ਬਣਾਉਂਦੇ ਹੁੰਦੇ ਤੇ ਉਵੇਂ ਬਣਾ ਲੈਂਦੀਆਂ ਨੇਗੀਆਂ। ਤੇ ਆਪਾਂ ਥੋੜ੍ਹੀ ਜਿਹੀ ਬਣਾ ਕੇ ਦੇਖੀਏ ਮੱਠੀਆਂ, ਹੈ ਨੀ ਪਕੌੜਿਆਂ ਵਾਂਗੂ ਬਣਨਗੀਆਂ ਇੰਨੀਆਂ ਕੁ।
ਬਣਾ
ਬਣਾ ਕੇ ਦੇਖਾਂਗੇ ਆਪਾਂ ਬੇਸਣ ਵਾਲੀ ਮੱਠੀਆਂ, ਫਿਰ ਆਪਾਂ ਬਣਾ ਲਾਂਗੇ। ਬਣਾਉਣੀ ਨਹੀਂ, ਪਕੌੜੇ ਬਣਾਵਾਂਗੇ, ਇੰਨੇ ਪਕੌੜੇ ਕੀ ਕਰਨੇ ਨੇ, ਇੰਨੇ ਕੁ ਦੇ ਮੱਠੀਆਂ ਬਣਾ ਕੇ ਦੇਖਾਂਗੇ। ਠੀਕ ਹੈ ਜੀ। ਤੇ ਆਪਾਂ ਨੇ ਇੱਧਰ ਚੰਗੀ ਤਰ੍ਹਾਂ ਪਕੌੜੇ ਬਣਾ ਕੇ ਹੱਥਾਂ ਨਾਲ ਜਰਕ ਜਰਕ ਫਿਰ ਆਪਾਂ ਉਹ ਕਰਾਂਗੇ, ਤੇਲ 'ਚ ਤਲ ਲਾਂਗੇ, ਸਬਜ਼ੀ ਬਣਾ ਲਾਂਗੇ।
ਲੈਣਾ
ਹਜੇ ਅਸੀਂ ਨਾ ਧੁੱਪੇ ਨਿਕਲਣ ਨੂੰ ਜੀ ਨਹੀਂ ਕਰਦਾ, ਹਜੇ ਮੱਝਾਂ ਖੜੀਆਂ ਨੇ, ਗਾਲਾਂ ਕਰੀ ਜਾਂਦੀਆਂ ਨੇ। ਮੈਂ ਦੁਪਹਿਰੇ ਪਾਣੀ ਪਿਆਏ, ਦੋ ਝੋਟੀਆਂ ਰਿੰਗੀ ਜਾਂਦੀਆਂ ਤੇ ਕੱਟੀਆਂ ਜੀਆਂ ਵੀ ਅਸੀਂ ਪਾਣੀ ਪੀਣਾ, ਉਹਨਾਂ ਨੂੰ ਪਾਣੀ ਪਿਆਉਣ ਗਈ, ਸਾਰੇ ਪੈਪ ਛੱਡੀ ਜਦੋਂ ਸਾਰੇ ਕੱਪੜੇ ਭਿੱਜ ਗਏ ਉੱਥੇ ਮੇਰੇ, ਸੁੱਕ ਵੀ ਗਏ। ਤੇ ਚਾਹ ਹੀ ਪੀਤੀ ਹੈਗੀ, ਚਾਹ ਵੀ ਅਸੀਂ ਅੱਜ 3 ਵਜੇ ਕੀਤੀ ਹੈਗੀ, ਮੱਝਾਂ ਨੂੰ ਪਾਣੀ ਪਿਆਏ ਤੇ 4 ਵਜੇ ਬੰਨੂਗੀ ਅੰਦਰ। ਹਜੇ ਬਾਹਰਲੇ ਸਾਡੇ 'ਚ ਬਹੁਤ ਸੋਹਣੀ ਹਵਾ ਚੱਲਦੀ ਅੱਜ, ਊਂ ਧੁੱਪ ਤੇਜ਼ ਆ, ਹਵਾ ਵੀ ਚੱਲਦੀ ਹੈ, ਧੁੱਪ ਵੀ ਤੇਜ਼ ਹੈਗੀ। ਤੇ ਮੈਂ ਕਿਹਾ ਚੱਲ ਬਿੰਦ ਝੱਟ ਹੋਰ ਬੈਠੀਆਂ ਰਹਿਣ ਦੇ ਕੱਚੇ ਥਾਵੇਂ, ਫਿਰ ਕੱਖਾਂ ਨਾਲ ਬਿੰਦ 'ਚ ਰੱਜ ਲੈਣਗੀਆਂ। ਤੇ ਆਪਾਂ ਸਬਜ਼ੀ ਬਣਾ ਧਰ ਕੇ ਜਾਵਾਂਗੇ ਉਧਰ। ਸਬਜ਼ੀ ਧਰਨ ਨੂੰ ਕਿਹੜਾ ਬਾਹਲੀ ਹੈਗੀ, ਬਿੰਦ 'ਚ ਧਰ ਦਾਂਗੇ ਹੁਣ। ਜੀਆਂ ਨਾਲ ਹੀ ਸਬਜ਼ੀ ਲੱਗਦੀ ਹੈ। ਬੀਬੀ ਉਧਰ ਚਲੀ ਗਈ ਤੇ ਅਸੀਂ ਚਾਰੇ ਰਹਿ ਗਏ। ਬੱਚੇ ਤਾਂ ਮਾੜੀ ਮਾੜੀ ਖਾਂਦੇ ਨੇਗੇ ਸਬਜ਼ੀ, ਤੜਕੇ ਵੇਲੇ ਲੱਸੀ ਦਹੀਂ ਹੋ ਜਾਂਦੀ ਤਾਂ ਥੋੜ੍ਹੀ ਸਬਜ਼ੀ ਨਾਲ ਸਰਦਾ ਗਾ। ਜਿਹੜੀ ਬਚ ਰਹਿੰਦੀ ਫਿਰ ਅਸੀਂ ਜਾ ਰਹੇ ਬਾਬੇ ਨੂੰ ਪਾ ਦੇਣਾ, ਡਾਲੀ ਵਾਲੇ ਨੂੰ, ਆਪਦੇ ਜੋਗਰੀ ਰੱਖ ਕੇ ਵੀ ਘਰੇ ਕਰਨੀ ਵੀ ਕੀ ਹੈ ਹਨਾ, ਤੇ ਉੱਥੇ ਗੁਰਦੁਆਰੇ 'ਚ ਲੰਗਰ 'ਚ ਕਿਸੇ ਕੰਮ ਆ ਜੂਗੀ। ਬਾਬੇ ਦਾ ਹਿੱਸਾ ਵੱਧ ਕਰ ਲੈਣੇ ਹੁੰਦੇ ਆ ਜੀ ਡਾਲੀ ਵਾਲੇ ਦਾ। ਜਿੱਦੇ ਸਬਜ਼ੀ ਨਾ ਹੋਵੇ ਹਨਾ, ਸਵੇਰੇ ਵੇਲੇ ਜਾਂ ਰਾਇਤਾ ਰੂਤਾ ਬਣਾ ਲਈਏ, ਤੇ ਜੇ ਅਸੀਂ ਆਲੂ ਵਾਲੇ ਪਰੌਂਠੇ ਜਾਂ ਊਂ ਬਣਾ ਲਈਏ, ਫਿਰ ਤਾਂ ਅਸੀਂ ਉਹ ਵੀ ਪਾ ਦਿੰਦੇ ਡਾਲੀ ਵਾਲੇ ਬਾਬੇ ਨੂੰ ਪਰੌਂਠੇ ਪਰੌਂਠੇ। ਜੇ ਕਿਤੇ ਅਸੀਂ ਰਾਇਤਾ ਰੂਤਾ ਪਾ ਲਈਏ ਨਾ, ਫਿਰ ਮੈਨੂੰ ਐਂ ਅਫਸੋਸ ਜਿਹਾ ਹੋ ਜਾਂਦਾ ਵੀ ਅੱਜ ਬਾਬਾ ਵਾਂਝਾ ਰਹਿ ਗਿਆ ਸਬਜ਼ੀ ਤੋਂ, ਜਾਂ ਮੈਂ ਚਾਰ ਦੀ ਫਾੜੀ ਧਰਦੀ ਹਾਂ ਉਹਦੇ ਵਿਚਾਰੇ ਨੂੰ ਪ੍ਰਸਾਦਿਆਂ 'ਚ ਫੜਾਉਣੀ ਹੈ। ਚਾਰ ਦੀ ਪੀਪੀ ਪਈ ਆ ਉੱਥੇ ਗੁਰਦੁਆਰੇ ਤਾਂ ਲੰਗਰ 'ਚ ਲੱਗ ਜੂਗਾ। ਲੋ ਜੀ, ਇਸ ਤਰ੍ਹਾਂ ਆਪਾਂ ਸਾਰੇ ਪਕੌੜੇ ਬਣਾ ਲੈਣੇ ਆ। ਇੰਨੇ ਸਾਰੇ ਹੋ ਗਏ, ਦੇਖ ਲਓ। ਅੱਧੀ ਕੌਲੀ ਮੈਂ ਬੇਸਣ ਦੀ ਪਾਈ ਸੀ ਛੋਟੀ, ਤੇ ਆਹ ਇੰਨਾ ਕੁ ਆਪਾਂ ਮੱਠੀ ਬਣਾ ਕੇ ਦੇਖਾਂਗੇ ਬੇਸਣ ਵਾਲੀ। ਜੇ ਤਾਂ ਆਪਾਂ ਨੂੰ ਵਧੀਆ ਬਣੀ ਤਾਂ ਤਾਂ ਮੈਂ ਤੁਹਾਨੂੰ ਦਿਖਾਉਂਗੀ, ਜੇ ਨਾ ਵਧੀਆ ਬਣੀ ਤਾਂ ਨਹੀਂ ਦਿਖਾਉਂਗੀ। ਫਿਰ ਆਪਾਂ ਘਰੇ ਕਿਸੇ ਦਿਨ ਰੈਸਪੀ ਬਣਾ ਲਾਂਗੇ ਅਜਵਾਇਣ ਜਵੂਣ ਪਾ ਕੇ ਚੰਗੀ ਤਰ੍ਹਾਂ। ਇਹ ਤਾਂ ਮੈਂ ਬਣਾ ਕੇ ਹੀ ਦੇਖੂੰਗੀ ਵੀ ਕਿਸ ਤਰ੍ਹਾਂ ਬਣੂਗੀ ਪੇੜਾ ਕਰਕੇ। ਤੇ ਸਾਰਾ ਦਿਨ ਲੰਘ ਗਿਆ, ਟੀਵੀ ਦੇਖੀ ਗਈ ਹਾਂ, ਮੈਨੂੰ ਸੌਣ ਨਹੀਂ ਦਿੱਤਾ।
ਨੀਂਦ ਆਈ ਜਾਂਦੀ।
ਮੈਂ ਉੱਥੇ ਬਿੰਦ ਝੱਟ ਬਾਗੀ, ਮੈਂ ਕਿਹਾ ਇੱਥੇ ਪਈ ਆ, ਇੱਥੇ ਉਹ ਹੈਗਾ ਲੋ ਫੂਕੀ ਜਾਂਦੀ ਆ, ਬਿੰਦ ਕ ਬਾਗੀ, ਉਹ ਲਾ ਲਿਆ, ਉਹ ਲਾ ਲਿਆ LCD ਤੇ ਐਂ ਦੇਖੀ ਗਈ ਹਾਂ। ਚਲੋ ਜੀ, ਆਪਾਂ ਚੱਲਦੇ ਹੁਣ ਆਪਣੀ ਰਸੋਈ ਦੇ ਵਿੱਚ।
ਲੋ ਜੀ, ਆਪਾਂ ਨਾ ਜਿਹੜਾ ਆਪਾਂ ਪੇੜਾ ਰੱਖਿਆ ਸੀਗਾ ਮੱਠੀਆਂ ਲਈ, ਉਹ ਆਪਾਂ ਨੇ ਵੇਲ ਲਿਆਗਾ। ਇੰਨੀਆਂ ਕੁ ਮੱਠੀਆਂ ਬਣਾ ਕੇ ਦੇਖੀਆਂ ਨੇ, ਜੇ ਤਾਂ ਵਧੀਆ ਬਣੀਆਂ ਤਾਂ ਮੈਂ ਤੁਹਾਨੂੰ ਦੱਸੂਗੀ। ਤੇ ਆਪਣਾ ਇੱਧਰ ਤੇਲ ਹੋ ਗਿਆ ਗਰਮ, ਕਲੀ ਕਲੀ ਆਪਾਂ ਪਾ ਦਿੰਦੇ ਹਾਂ ਇਹਦੇ ਵਿੱਚ ਤੇ ਖਾ ਕੇ ਦੱਸਣਗੇ ਬੱਚੇ ਕਿਵੇਂ ਲੱਗੀ, ਤੇ ਫਿਰ ਆਪਾਂ ਕਿਸੇ ਦਿਨ ਵੱਧ ਬਣਾ ਲਾਂਗੇ। ਕਿਉਂ ਪਤਾ ਲੱਗ ਜਾਂਦਾ ਫਿਰ ਹਨਾ, ਮੈਂ ਨੇ ਆਪਦੀ ਚੀਜ਼ ਖਰਾਬ ਕਰਦਾ ਨਾ ਮੈਂ ਤੁਹਾਡੀ ਖਰਾਬ ਕਰਦਾ, ਇਹ ਤਾਂ ਮੈਨੂੰ ਵਧੀਆ ਜਿਹਾ ਨਹੀਂ ਲੱਗਦਾ। ਲਓ ਜੀ, ਮਿੱਸੀਆਂ ਰੋਟੀਆਂ ਵਰਗੀ ਬਣ ਗਈ। ਮੈਂ ਤੇਲ ਥੋੜਾ ਤਾਂ ਪਾਇਆ, ਮੈਂ ਕਿਹਾ ਆਪਣੇ ਪਕੌੜੇ ਥੋੜੀ ਨੇਗੇ। ਆਪਾਂ ਇਹਨੂੰ ਘੱਟ ਕਰ ਲੈਣਾ ਕਿਉਂਕਿ ਆਪਣੀ ਉਹ ਨਾ ਜਲ ਨਾ ਜਾਵੇ ਹਨਾ। ਮੱਛੀਆਂ ਜਿਹੀਆਂ ਵੀ ਫਿਰ ਵਧੀਆ ਲੱਗਦੀਆਂ ਜ਼ਿਆਦੇ। ਕਿਉਂ ਤੇਲ ਥੋੜਾ ਮੈਂ ਇਸ ਕਰਕੇ ਪਾਇਆ ਵੀ ਆਪਣੇ ਕੋਲ ਸਮਾਨ ਥੋੜਾ ਹੀ ਹੈਗਾ, ਫਿਰ ਮੱਠੀ ਦੇ ਤੇਲ 'ਚ ਬਾਰ-ਬਾਰ ਮੱਠੀ ਇੰਨਾ ਜਿਹਾ ਮੈਨੂੰ ਵਧੀਆ ਨਹੀਂ ਲੱਗਦਾ। ਲੋ ਜੀ, ਆਪਣੀਆਂ ਮੱਠੀਆਂ ਸਾਰੀਆਂ ਬਣ ਗਈਆਂ। ਨੇੜੇ ਤੋਂ ਦਿਖਾਓ ਗੁਰਮਨ। ਬਿਸਕੁਟ ਵੀ ਬਣ ਜਾਂਦੇ ਨੇ ਇਹਦੇ ਨੂਣ ਵਾਲੇ, ਤੇ ਬਸ ਘੱਟ ਗੈਸ ਤੇ ਪਕਾ ਲਏ ਨਾ, ਫਿਰ ਬਹੁਤ ਵਧੀਆ ਬਣਦੀ ਹੈ। ਕਿਉਂ ਅੰਦਰੋਂ ਕੱਚੀ ਨਹੀਂ ਰਹਿੰਦੀ ਫਿਰ ਘੱਟ ਗੈਸ ਕਰਕੇ। ਹੁਣ ਭਾਈ ਇਦੋਂ ਬਾਅਦ ਬੱਚੇ ਦੱਸਣਗੇ ਖਾਣ 'ਚ ਕਿਵੇਂ ਦੀ ਲੱਗੀ।
ਮਾੜੀ ਠੰਡੀ ਹੋ ਜਾਣ।
ਠੰਡੀ ਹੋ ਜਾਣਗੇ, ਆਹੋ ਇੰਨੇ ਪਕੌੜੇ ਕੱਢਦੇ ਆਪਾਂ, ਇਹ ਖਾ ਲੈਣਗੇ, ਚੱਲ ਲਾਲਚ ਲੱਗ ਜਾਣਗੇ ਦਿੰਦੇ। ਕੱਲ੍ਹ ਦੇ ਜਨਮ ਦਿਨ ਵਾਲਾ ਸਮਾਨ ਬਚਿਆ ਪਿਆ ਜਿਹੜਾ ਪਹਿਲਾਂ ਉਹ ਖਾ ਕੇ ਹਟੀਆਂ ਨੇ, ਫਰਿੱਜ ਚ ਲਾਤੀਆਂ ਤੀਆਂ ਜਿਹੜੀਆਂ ਪੇਸਟੀਆਂ ਪੂਸਟੀਆਂ ਬਚੀਆਂ ਤੀਆਂ। ਲੋ ਜੀ, ਹੁਣ ਆਪਾਂ ਸਬਜ਼ੀ ਲਈ ਬਣਾਉਣੇ ਆ ਪਕੌੜੇ। ਇਹਦੇ ਵਿੱਚ ਥੋੜਾ ਥੋੜਾ ਮੈਂ ਨੂਣ ਮਿਰਚ ਪਾਇਆ ਗਾ, ਤੇ ਨੂਣ ਮਿਰਚ ਜੀਰਾ। ਫਿਰ ਜੇ ਆਪਾਂ ਆਹ ਬਣਾਏ, ਫਿਰ ਆਪਾਂ ਇਹਨੂੰ ਨਾ ਉਹ ਕਰ ਲਾਂਗੇ, ਜਮੈਣ ਜਮੂਣ ਪਾ ਕੇ ਵਧੀਆ ਰੈਸਪੀ ਬਣਾ ਲਾਂਗੇ। ਇਹ ਆਪਾਂ ਜਿਹੜੇ ਸਬਜ਼ੀ ਵਾਲੇ ਪਕੌੜੇ ਨੇ, ਉਹ ਆਪਾਂ ਨਾ ਜ਼ਿਆਦਾ ਨਹੀਂ ਪਕਾਉਂਦੇ ਹੈਗੇ, ਕਿਉਂਕਿ ਫਿਰ ਸਬਜ਼ੀ ਵੇਲੇ ਆਪਾਂ ਤੋਂ ਰਿੱਝਦੇ ਨਹੀਂ ਹੋਏਗੇ ਵਿੱਚ ਜ਼ਿਆਦਾ ਪਕਾਏ ਹੋਏ। ਲੋ ਜੀ, ਦੁਬਾਰਾ ਮੈਂ ਲਾਉਣੀ ਆ ਸਬਜ਼ੀ ਨੂੰ ਤੜਕਾ। ਪਕੌੜੇ ਬਣ ਗਏ ਨੇ ਤੇ ਖਾ ਕੇ ਮੈਂ ਦੱਸ ਦਣੀ ਆ ਵੀ ਕਿਵੇਂ ਲੱਗੀ। ਬਹੁਤ ਟੇਸਟੀ ਬਣੀਆਂ ਨੇ ਮੱਠੀਆਂ। ਤੇ ਆਪਾਂ ਕੱਲ੍ਹ ਨੂੰ ਚੰਗੀ ਤਰ੍ਹਾਂ ਜਮੈਣ ਜਮੂਨ ਪਾ ਕੇ ਉਹ ਕਰਾਂਗੇ, ਵੀਡੀਓ ਸਾਂਝੀ ਕਰਾਂਗੇ ਤੁਹਾਡੇ ਨਾਲ।
ਸਵਾਦ ਆ।
ਬਹੁਤ ਵਧੀਆ ਬਣੀਆਂ ਨੇ। ਲੋ ਜੀ, ਆਪਣੇ ਪਕੌੜੇ ਵੀ ਬਣ ਗਏ ਤੇ ਤੇਲ 'ਚ ਆਪਾਂ ਪਕੌੜੇ ਕੱਢ ਕੇ ਤੜਕਾ ਲਾ ਦੇਣੇ ਹੈਗੇ, ਕਿਉਂਕਿ ਇਸੇ ਤੇਲ ਦੇ ਵਿੱਚ ਇਹ ਤੇਲ ਥੋੜ੍ਹਾ ਜਿਹਾ ਜ਼ਿਆਦਾ ਆ, ਮੈਂ ਕੌਲੀ 'ਚ ਕੱਢ ਦੇਣੀ ਹੈਗੀ। ਕੀ ਕੱਢ ਲੈਣੀ ਹੈ, ਇੰਨੇ ਭਾਂਡੇ ਧੋਣ ਵਾਲੇ ਕਿੱਥੇ ਕਰੂੰਗੀ। ਲੋ ਜੀ, ਆਪਾਂ ਸਬਜ਼ੀ ਨੂੰ ਤੜਕਾ ਲਾ ਕੇ ਮੱਝਾਂ ਬੰਨਣ ਜਾਣਾ। ਆਪਾਂ ਕਰਦੇ ਹਾਂ ਜੀ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰਦੇ ਸਬਸਕ੍ਰਾਈਬ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।